ਘੋੜੀ ਚੜਨ ਲੱਗੇ ਦੀ ਫਟ ਗਈ ਪੈਂਟ, ਵਿਚੋਲਾ ਕਹਿੰਦਾ ਹੋਰ ਕੱਪੜੇ ਪਾ ਲਾ, ਮੁੰਡਾ ਕਹਿੰਦਾ ਮੈਂ ਤਾਂ ਇਹੀ ਪਾਊਂ, ਸਿਉਣ ਮਰਵਾ ਕੇ ਲੈ ਕੇ ਆਓ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਨਵੇਂ ਕੱਪੜੇ ਪਾਏ ਜਾਂਦੇ ਨੇ, ਪਰ ਕਈ ਵਾਰ ਨਵੇਂ ਕੱਪੜੇ ਹੀ ਮਜ਼ਾਕ ਬਣਵਾ ਦਿੰਦੇ ਨੇ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਜੋ ਵਿਆਹ ਵਾਲਾ ਮੁੰਡਾ ਦੇਖ ਰਹੇ ਹੋ, ਜਦੋਂ ਇਹ ਘੋੜੀ ਚੜਨ ਲੱਗਦਾ ਹੈ ਤਾਂ ਇਸ ਦੀ ਪੈਂਟ ਫਟ ਜਾਂਦੀ ਏ, ਜਿਸ ਕਾਰਨ ਇਹ ਘੋੜੀ ਨਹੀਂ ਚੜ੍ਹਦਾ। ਪਰ ਵਿਚੋਲਾ ਇਸ ਨੂੰ ਆ ਕੇ ਕਹਿੰਦਾ ਹੈ ਕਿ ਤੂੰ ਘੋੜੀ ਕਿਉਂ ਨਹੀਂ ਚੜ੍ਹ ਰਿਹਾ, ਬਰਾਤ ਲੇਟ ਹੋਈ ਜਾਂਦੀ ਏ, ਕੁੜੀ ਵਾਲੇ ਉਡੀਕ ਰਹੇ ਨੇ। ਤਾਂ ਮੁੰਡਾ ਵਿਚੋਲੇ ਨੂੰ ਕਹਿੰਦਾ ਕਿ ਤੈਨੂੰ ਘੋੜੀ ਦੀ ਪਈ ਐ, ਮੇਰੀ ਤਾਂ ਪੈਂਟ ਫਟ ਗਈ। ਫਿਰ ਵਿਚੋਲਾ ਕਹਿੰਦਾ ਕਿ ਕੱਪੜੇ ਬਦਲ ਕੇ ਹੋਰ ਪਾ ਲੈ। ਤਾਂ ਮੁੰਡਾ ਕਹਿੰਦਾ ਮੈਂ ਤਾਂ ਇਹੀ ਪਾ ਕੇ ਜਾਊਂ, ਇਸ ਨੂੰ ਸਿਉਣ ਮਰਵਾ ਕੇ ਲਿਆਓ।
भाई साहब, पैंट फट गई, ठीक है ना? कपड़ा लेकर मेरा नूने पैंट फट गई, कपड़ा लेकर उनने।
ਸੋ ਤਕਰੀਬਨ ਅੱਧੇ ਘੰਟੇ ਬਾਅਦ ਦਰਜੀ ਤੋਂ ਪੈਂਟ ਨੂੰ ਸਿਉਣ ਮਰਵਾਈ ਗਈ ਅਤੇ ਮੁੰਡਾ ਘੋੜੀ ਚੜ੍ਹਿਆ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।